ਸਿੱਖ ਧਰਮ ਦਾ ਜਿਹੜਾ ਸਿਧਾਂਤ ਹੈ, ਉਹ ਇਹ ਨਹੀਂ ਹੈ ਕਿ ਮੁਖ ਮੈਂ ਰਾਮ ਰਾਮ, ਬਗਲ ਮੈਂ ਛੁਰੀ। ਤੁਸੀਂ ਵੇਖਿਆ ਹੋਣਾ ਹੈ, ਸਾਡੇ ਵਿੱਚ ਤੁਹਾਨੂੰ ਦੋ ਤਰ੍ਹਾਂ ਦੇ ਲੋਕ ਮਿਲਦੇ ਨੇ। ਇੱਕ ਉਹ ਉਹ ਨੇ ਜਿਹੜੇ ਕੰਮ ਹੀ ਕੰਮ, ਕੰਮ ਹੀ ਕੰਮ, ਇੱਕ ਉਹ ਨੇ ਜਿਹੜੇ ਚੌਵੀ ਘੰਟੇ ਮਾਲਾ ਫੜੀ ਫਿਰਦੇ ਨੇ। ਸਤਿਗੁਰੂ ਜੀ ਨੇ ਸਾਨੂੰ ਸਭ ਤੋਂ ਵੱਡੀ ਗੱਲ ਜਿਹੜੀ ਉਹ ਹੈਗੇ ਹੈਗੀ ਟਾਈਮ ਮੈਨੇਜਮੈਂਟ। ਹੁਣ ਇਹ ਸ਼ਬਦ ਅੰਗਰੇਜ਼ੀ ਦਾ ਹੈ, ਪਰ ਜੇ ਇਹਨੂੰ ਤੁਸੀਂ ਦੂਜੇ ਅਰਥਾਂ ਵਿੱਚ ਲਵੋਗੇ ਤੇ ਇਹ ਗੱਲ ਤੁਸੀਂ ਵੀ ਬੋਲਦੇ ਸੁਣਦੇ ਹੋਵੋਗੇ ਕਿ ਜਿਸ ਬੰਦੇ ਨੇ ਸਮੇਂ ਦੀ ਕਦਰ ਨਹੀਂ ਕੀਤੀ, ਯਾਦ ਰੱਖਣਾ, ਸਮੇਂ ਨੇ ਉਸ ਬੰਦੇ ਦੀ ਵੀ ਕਦਰ ਨਹੀਂ ਪਾਈ। ਇਹ ਗੱਲ ਨੋਟ ਕਰਨੀ ਤੁਸੀਂ। ਤੁਸੀਂ ਵੇਖਿਆ ਹੋਣਾ ਬੜੀ ਦੁਨੀਆ ਅਮੀਰ ਨਵਾਜ਼ ਹੈ, ਪਰ ਜੇ ਤੁਹਾਨੂੰ ਕਦੇ ਕਿਡਨੀਆਂ ਦੀ ਲੋੜ ਪੈ ਗਈ ਤੇ ਤੁਹਾਨੂੰ ਕਿਸੇ ਗਰੀਬ ਨੇ ਦੇਣੀਆਂ ਨੇ, ਅਮੀਰ ਨੇ ਕੋਈ ਨਹੀਂ ਦੇਣੀਆਂ। ਘਰ ਦਾ ਨੌਕਰ ਨੌਕਰਾਣੀ ਤੇ ਕਹਿ ਦੇਗਾ ਕਿ ਮਾਲਕਣ ਮੈਂ ਮੈਂ ਜੂ ਕੇ ਕੀ ਕਰਨਾ, ਭਾਂਡੇ ਮਾਂਜਣੇ ਨੇ ਨਾ, ਮੈਂ ਸਾਰੀ ਉਮਰ ਤੁਹਾਡੀ ਰੋਟੀ ਖਾਧੀ ਹੈ, ਮੈਂ ਤੁਹਾਨੂੰ ਇੱਕ ਕਿਡਨੀ ਨਹੀਂ ਦੇ ਸਕਦੀ। ਅਸੀਂ ਏਡੇ ਮੂਰਖ ਹਾਂ ਕਿ ਅਸੀਂ ਮੂੰਹ ਤਾਂ ਚੁੱਕਿਆ ਹੋਇਆ ਜਦੋਂ ਕਿ ਰੱਬ ਨੇ ਅੱਖਾਂ ਸਾਡੀਆਂ ਸਿਰ ਤੇ ਨਹੀਂ ਲਾਈਆਂ। ਕਈਆਂ ਨੇ ਵੇਖਿਆ ਹੋਣਾ ਘਰ 'ਚ ਟੀਵੀ ਕੰਧ ਤੇ ਤਾਂ ਲਾਏ ਹੁੰਦੇ, ਤਾਂ ਮੂੰਹ ਚੁੱਕ ਕੇ ਵੇਖਣ ਡਏ ਹੁੰਦੇ ਨੇ ਕਿ ਰੱਬ ਕਮਲਾ ਸੀ, ਉਹਨੇ ਅੱਖਾਂ ਐ ਕਰਕੇ ਕਿਉਂ ਨਹੀਂ ਲਾਈਆਂ। ਸਿੱਖਦੇ ਕੁਛ ਨਹੀਂ ਅਸੀਂ। ਅਸੀਂ ਗੁਰਦੁਆਰੇ ਵੀ ਆਉਂਦੇ ਆ ਨਾ, ਤੇ ਉਹ ਇੱਕ ਜਿਵੇਂ ਛੂ ਮੰਤਰ ਹੁੰਦਾ ਹੈ ਨਾ, ਅਸੀਂ ਉਸ ਕੈਟਾਗਰੀ ਦੇ ਲੋਕ ਆ। ਗਿਆਨੀ ਜੀ ਸਿਰ ਤੇ ਹੱਥ ਰੱਖ ਦਿਓ ਜੀ, ਥਾਪੜਾ ਦੇ ਦਿਓ ਜੀ, ਕੋਈ ਸ਼ਬਦ ਦੱਸ ਦਿਓ ਜੀ, ਕੋਈ ਸਵਾਹ ਦੀ ਪੁੜੀ ਦੇ ਦਿਓ ਜੀ। ਅਸੀਂ ਇੱਥੇ ਹੀ ਖਲੋਤੇ ਹੋਏ ਹਾਂ। ਪਰ ਜੇ ਤੁਸੀਂ ਕਿਤੇ ਗੁਰਦੁਆਰੇ ਬੈਠ ਕੇ ਥੋੜੇ ਦਿਨ ਵੀ ਕੁਝ ਸਿੱਖ ਲਓ, ਤੁਹਾਡੀ ਜ਼ਿੰਦਗੀ 'ਚ ਕੋਈ ਘਾਟਾ ਨਹੀਂ ਰਹੇਗਾ।
ਅਗਰ ਰੱਬ ਨੇ ਮਾਲਾ ਹੀ ਫੜਾਉਣੀ ਹੁੰਦੀ ਤੇ ਦਸ ਉਂਗਲਾਂ ਦੀ ਕੀ ਲੋੜ ਸੀ? ਮਾਲਾ ਲਈ ਤੇ ਇੱਕ ਉਂਗਲ ਤੇ ਅੰਗੂਠਾ ਹੀ ਬਹੁਤ ਸੀ। ਰੱਬ ਨੇ ਤੁਹਾਨੂੰ ਦਸ ਉਂਗਲਾਂ ਦਿੱਤੀਆਂ ਨੇ, ਦਸਾਂ ਨੋਹਾਂ ਦੀ ਕਿਰਤ ਕਰਨ ਲਈ ਕਿਹਾ ਸੀ। ਇਸੇ ਕਰਕੇ ਤੁਸੀਂ ਵੇਖਿਆ ਹੋਣਾ ਕਿ ਅੱਜ ਕਿੰਨੀ ਫੌਜ ਵਿਹਲੀ ਤੁਰੀ ਫਿਰਦੀ ਹੈ। ਗਲਤੀ ਹੈ, ਜਿਹੜੇ ਅਨਪੜ੍ਹ ਨੇ ਉਹ ਇਹਨਾਂ ਚੀਜ਼ਾਂ ਦੇ ਮਗਰ ਤੁਰੇ ਹੋਏ ਨੇ, ਜਿਹੜੇ ਪੜ੍ਹੇ ਲਿਖੇ ਨੇ ਉਹ ਉੱਦਾਂ ਹੀ ਚੈਲੰਜ ਕਰਕੇ ਬੈਠੇ ਨੇ ਧਰਮ ਨੂੰ। ਵੀ ਕਿਹੜੀ ਪੜ੍ਹਾਈ ਹੈ ਜਿਹੜੀ ਧਰਮ ਨੂੰ ਚੈਲੰਜ ਕਰ ਸਕਦੀ ਹੈ? ਦੱਸੋ, ਤੁਹਾਡੀ ਪੜ੍ਹਾਈ 'ਚ ਕਿਤੇ ਧਰਮ ਹੈਗਾ? ਬੜੀ ਮੁਸ਼ਕਲ ਨਾਲ ਇੱਕ ਡਿਵਿਨਿਟੀ ਦਾ ਪੀਰੀਅਡ ਹੋਏਗਾ, ਤੇ ਉਹ ਡਿਵਿਨਿਟੀ ਦੇ ਪੀਰੀਅਡ ਵਿੱਚ ਪੰਜ ਪਿਆਰਿਆਂ ਦੇ ਨਾਂ ਆ ਗਏ, ਚਾਰ ਸਾਹਿਬਜ਼ਾਦਿਆਂ ਦੇ ਨਾਂ ਆ ਗਏ, ਦਸ ਗੁਰੂਆਂ ਦੇ ਨਾਂ ਆ ਗਏ, ਪੰਜ ਕਕਾਰਾਂ ਦੇ ਨਾਂ ਆ ਗਏ, ਪੰਜ ਤਖਤਾਂ ਦੇ ਨਾਂ ਆ ਗਏ। ਤੇ ਤੁਸੀਂ ਕੀ ਸੋਚਦੇ ਵੀ ਤੁਸੀਂ ਧਰਮ ਪੜ੍ਹ ਲਿਆ? ਇਹ ਤੁਹਾਡੇ ਧਰਮ ਦੀ ਮੁੱਢਲੀ ਜਾਣਕਾਰੀ, ਇਸ ਤੋਂ ਅੱਗੇ ਕੁਝ ਵੀ ਨਹੀਂ ਹੈ। ਪੜ੍ਹਾਈ ਦਾ ਧਰਮ ਨਾਲ ਕੋਈ ਵੈਰ ਵਿਰੋਧ ਹੈ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੇ ਘਰ ਵਿੱਚ ਹਰ ਪੜ੍ਹਾਈ ਤੁਹਾਡੀ ਪ੍ਰਵਾਨ ਹੈ, ਕਿਉਂਕਿ ਜਿਹੜੀ ਰੱਬ ਦੀ ਗੱਲ ਹੈ ਉਹ ਤੇ ਭਾਖਿਆ ਭਾਉ ਅਪਾਰ ਹੈ। ਉਹ ਤੁਹਾਡੇ ਪਿਆਰ ਦੀ ਬੋਲੀ ਸਮਝਦਾ ਹੈ। ਤੁਸੀਂ ਕੀ ਸੋਚਦੇ ਹੋ ਕਿ ਬੱਚਾ ਜਦੋਂ ਬੋਲਣ ਲੱਗਦਾ ਤੇ ਮਾਂ ਨੂੰ ਸਮਝ ਆਉਂਦੀ ਹੈ? ਨਹੀਂ, ਜਿਸ ਮਾਂ ਨੇ ਜਨਮ ਦਿੱਤਾ ਹੁੰਦਾ ਹੈ ਨਾ, ਬੱਚਾ ਤੇ ਬੋਲਣ ਬਹੁਤ ਸਮੇਂ ਬਾਅਦ ਲੱਗਦਾ ਹੈ। ਕਈ ਵਾਰੀ ਤਤਲਾਉਂਦਾ ਰਹਿੰਦਾ, ਕਈ ਵਾਰੀ ਥਥਿਆਉਂਦਾ ਰਹਿੰਦਾ। ਕੀ ਤੁਸੀਂ ਸੋਚਦੇ ਵੀ ਰੱਬ ਨੂੰ ਸਿਰਫ ਪੰਜਾਬੀ ਸਮਝ ਆਉਂਦੀ ਹੈ? ਨਹੀਂ, ਉਹਨੂੰ ਦੁਨੀਆ ਦੀ ਹਰ ਲੈਂਗੁਏਜ ਸਮਝ ਆਉਂਦੀ ਹੈ। ਕੇਤੀਆਂ ਖਾਣੀ ਕੇਤੀਆਂ ਬਾਣੀ, ਇਹ ਲਿਖਿਆ ਹੋਇਆ ਜਪਜੀ ਸਾਹਿਬ ਦੇ ਵਿੱਚ, ਪਰ ਪੜ੍ਹੇ ਕੌਣ? ਬਾਥਰੂਮ 'ਚ ਨਹਾਉਂਦਿਆਂ ਨਹਾਉਂਦਿਆਂ ਅਸੀਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਜਿੱਦਣ ਤੁਸੀਂ ਬੈਠ ਕੇ ਨਿਸ਼ਠਾ ਦੇ ਨਾਲ ਧਰਮ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਫਿਰ ਸਮਝ ਆਏਗੀ ਕਿ ਸਤਿਗੁਰੂ ਜੀ ਨੇ ਧਰਮਸ਼ਾਲਾ ਵੀ ਬਣਾਈ ਹੈ, ਪਰ ਉੱਥੇ ਦੋ ਵਕਤ ਸੰਗਤ ਜੁੜਦੀ ਹੈ, ਸਾਰਾ ਦਿਨ ਨਹੀਂ ਜੁੜਦੀ। ਬਾਕੀ ਸਮਾਂ ਸੰਗਤ ਆਪਣਾ ਕੰਮ ਕਰਦੀ ਹੈ। ਔਰ ਕੰਮ ਕੀ ਸਾਡੇ ਬਜ਼ੁਰਗਾਂ ਨੇ ਮੰਨਿਆ, ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ।
ਹੁਣ ਤੁਸੀਂ ਅੱਜ ਕਹੋਗੇ ਵੀ ਨਹੀਂ, ਨੌਕਰੀ ਦੇ ਵਿੱਚ ਤੇ ਬੜੀਆਂ ਮੌਜਾਂ ਨੇ। ਨਹੀਂ, ਵਪਾਰ ਦੇ ਵਿੱਚ ਫਿਰ ਵੀ ਕੁਝ ਬਚ ਜਾਂਦਾ ਹੈ। ਨੌਕਰੀ ਦੇ ਵਿੱਚ ਤੁਸੀਂ ਵੇਖਿਆ, ਜਦੋਂ ਜੌਬਾਂ ਜਾਂਦੀਆਂ ਨੇ, ਬੰਦੇ ਰੋਡ ਤੇ ਆ ਜਾਂਦੇ ਨੇ, ਸੜਕ ਤੇ। ਔਰ ਨੌਕਰੀ ਕਰਨ ਵਾਲਾ ਚਲਾ ਜਾਏ ਤੇ ਬਾਕੀ ਘਰ 'ਚ ਬਚਦਾ ਕੀ ਹੈ? ਕੁਝ ਵੀ ਨਹੀਂ ਬਚਦਾ। ਵਪਾਰ ਦੇ ਵਿੱਚ ਵਪਾਰੀ ਮਰਦਾ, ਵਪਾਰ ਨਹੀਂ ਮਰਦਾ। ਹੁਣ ਇੱਥੇ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਆਪਣੇ ਇਲਾਕੇ 'ਚ ਪਤਾ ਹੈ ਵੀ ਜਦੋਂ ਅਸੀਂ ਮੰਡੀ 'ਚ ਜਾਂਦੇ ਸੀ ਨਾ ਕੁਝ ਵੇਚਣ, ਤੇ ਉਹ ਦੋ ਤਰ੍ਹਾਂ ਦੀ ਜਿਣਸ ਵਿਕਦੀ ਸੀ, ਫਸਲ। ਇੱਕ ਹੁੰਦੀ ਸੀ ਕਿ ਆੜ੍ਹਤੀਆ, ਕਿਉਂਕਿ ਹੈ ਤਾਂ ਉਹ ਕਮਿਸ਼ਨ ਏਜੰਟ ਹੀ ਹੈ ਨਾ, ਉਹ ਖੁਦ ਖਰੀਦਦਾ ਸੀ ਜਾਂ ਕਿਸੇ ਨੂੰ ਵਪਾਰੀ ਨੂੰ ਵਿਕਾਉਂਦਾ ਸੀ, ਫਿਰ ਕੋਈ ਦੋ ਦਿਨਾਂ ਬਾਅਦ ਪੇਮੈਂਟ ਆਉਂਦੀ ਸੀ। ਇੱਕ ਨੂੰ ਸ਼ਾਇਦ ਉਹ ਚੁੰਤੀ ਕਹਿੰਦੇ ਹੁੰਦੇ ਸੀ, ਉਹ ਹੁੰਦਾ ਸੀ ਵੀ ਹੁਣੇ ਦਿਓ ਤੇ ਹੁਣੇ ਪੈਸੇ ਲਓ। ਸਾਡੀ ਹੁਣ ਕਮਾਈ ਇਦਾਂ ਦੀ ਹੈ। ਅਸੀਂ ਇਦਾਂ ਹੀ ਚਾਹੁੰਦੇ ਵੀ ਜਿਹੜੇ ਗੁਰਦੁਆਰੇ ਮੱਥਾ ਟੇਕਣ ਜਾਈਏ, ਸ਼ਾਮ ਨੂੰ ਸਾਰਾ ਕੰਮ ਹੋ ਜਾਣਾ ਚਾਹੀਦਾ। ਜਦੋਂ ਪਾਠ ਕਰੀਏ, ਘੰਟੇ ਬਾਅਦ ਸੁਨੇਹਾ ਆ ਜਾਣਾ ਚਾਹੀਦਾ, ਜਿਵੇਂ ਐਸ ਐਮ ਐਸ ਆਉਂਦਾ ਵੀ ਤੁਹਾਡਾ ਕੰਮ ਹੋ ਗਿਆ। ਨਹੀਂ, ਕਿਸਾਨਾਂ ਨੂੰ ਵੀ ਸਵਾ ਸਾਲ ਲੱਗਿਆ, ਬੈਠੇ ਰਹੇ, ਰੱਬ ਨੇ ਉਹਨਾਂ ਦੀ ਭਗਤੀ ਪ੍ਰਵਾਨ ਕਰ ਲਈ। ਹੁਣ ਆਪਾਂ ਕਹੀਏ ਵੀ ਨਹੀਂ ਜੀ, ਇਹ ਤੇ ਸਰਕਾਰਾਂ ਦੀਆਂ ਗੱਲਾਂ ਨੇ। ਨਹੀਂ, ਸਰਕਾਰਾਂ ਨੂੰ ਚਲਾਉਣ ਵਾਲੀ ਵੀ ਇੱਕ ਉੱਪਰ ਸਰਕਾਰ ਬੈਠੀ ਹੈ। ਕਦੇ ਸੰਤ ਅਤਰ ਸਿੰਘ ਮਸਤੂਆਣੇ ਵਾਲਿਆਂ ਨੇ ਜਾਰਜ ਪੰਚਮ ਦੀ ਜਦੋਂ ਤਾਜਪੋਸ਼ੀ ਹੋਈ ਲਾਲ ਕਿਲੇ ਵਿੱਚ, ਤੇ ਜਦੋਂ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਅਸ਼ੀਰਵਾਦ ਦਿਓ, ਤੇ ਪਤਾ ਉਹਨਾਂ ਨੇ ਸ਼ਬਦ ਕੀ ਪੜ੍ਹਿਆ ਸੀ? ਉਹਨਾਂ ਕਿਹਾ ਜੀ ਮੇਰੇ ਕੋਲ ਤਾਂ ਗੁਰਬਾਣੀ ਹੈ। ਤੇ ਜਿੰਨੇ ਕੁ ਉੱਥੇ ਸਿੱਖ ਰਾਜੇ ਬੈਠੇ ਸੀ, ਉਹਨਾਂ ਕਿਹਾ ਵੀ ਘੱਟੋ ਘੱਟ ਤੁਸੀਂ ਤੇ ਮੇਰੇ ਨਾਲ ਬੋਲੋ। ਉਹਨਾਂ ਨੇ ਧਾਰਨਾ ਪੜ੍ਹੀ ਸੀ ਕਿ ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਹੁਣ ਇਹ ਸ਼ਬਦ ਤੇ ਬੜੇ ਗੁਰੂ ਕੇ ਕੀਰਤਨੀਆਂ ਨੇ ਗਾਇਆ ਹੈ, ਪਰ ਕਦੇ ਭਾਈ ਲਖਵਿੰਦਰ ਸਿੰਘ ਤੋਂ ਸੁਣਿਓ, ਜਦੋਂ ਕਹਿੰਦੇ ਨੇ ਨਾ ਤੁਮ ਹੋ, ਉਹ ਇੱਥੇ ਰੁਕ ਜਾਂਦੇ ਨੇ, ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਵਾਜਾ। ਉਸ ਤੋਂ ਵੱਡਾ ਕੋਈ ਨਹੀਂ ਹੈਗਾ। ਇਹ ਸਾਰਾ ਕੁਝ ਕਰਨ ਕਰਾਉਣ ਵਾਲਾ ਉਹ ਆਪ ਹੀ ਹੈ।